ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਇੰਡੀਆ ਪਾਕਿਸਤਾਨ ਦਾ ਯੁੱਧ ਛਿੜਿਆ ਹੈ, ਉੱਥੇ ਹੀ ਵੇਖਦੇ ਹੋਏ ਆਦਮਪੁਰ ਏਅਰਬੇਸ ਨੂੰ ਲਗਾਤਾਰ ਪਾਕਿਸਤਾਨ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜਿਵੇਂ ਕਿ ਸਾਰੀ ਰਾਤ ਧਮਾਕਿਆਂ ਦੀ ਗੂੰਜ ਉੱਠਦੀ ਰਹੀ ਹੈ, ਉੱਥੇ ਹੀ ਇੱਕ ਡਰੋਨ ਜੋ ਕਿ ਆਦਮਪੁਰ ਏਅਰਬੇਸ ਵੱਲ ਨੂੰ ਛੱਡਿਆ ਗਿਆ, ਜੋ ਕਿ ਇੰਡੀਅਨ ਆਰਮੀ ਵੱਲੋਂ ਉਸ ਨੂੰ ਹਵਾ ਵਿੱਚ ਹੀ ਕ੍ਰੈਸ਼ ਕਰ ਦਿੱਤਾ ਗਿਆ ਹੈ। ਉਸ ਦੇ ਟੁਕੜੇ ਅਲਾਵਲਪੁਰ ਦੇ ਪੈਂਦੇ ਪਿੰਡ ਸਿਕੰਦਰਪੁਰ ਦੇ ਵਿੱਚ ਦੇਖਣ ਨੂੰ ਮਿਲੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿਸ ਤਰ੍ਹਾਂ ਉਸ ਦੇ ਟੁਕੜੇ ਇਸ ਪਿੰਡ ਸਿਕੰਦਰਪੁਰ ਦੇ ਵਿੱਚ ਮਿਲੇ ਨੇ ਔਰ ਇਸ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਨੇ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਪੱਤਰਕਾਰ ਵਰੁਣ ਕੁਮਾਰ ਦੀ ਰਿਪੋਰਟ। ਕਿੰਨੇ ਕੁ ਵਜੇ ਡਿੱਗਿਆ ਇਹ?
ਇਹ ਚਾਰ ਵਜੇ ਡਿੱਗੇ ਜੀ।
ਤੇ ਤੁਸੀਂ ਜਾਗ ਰਹੇ ਸੀ ਉਦੋਂ?
ਹਾਂਜੀ, ਜਾਗਦੇ ਪਏ ਸੀ।
ਕਿ ਕੋਈ ਨੁਕਸਾਨ ਆਲੇ ਆਲੇ ਦੁਆਲੇ ਕੁਛ?
ਨਹੀਂ ਨਹੀਂ, ਕੁਛ ਨੁਕਸਾਨ ਨਹੀਂ ਹੋਇਆ, ਬਸ ਆਵਾਜ਼ ਧਮਾਕਾ ਹੋਇਆ ਸੀ।
ਤੇ ਪ੍ਰਸ਼ਾਸਨ ਨੂੰ ਕਿੰਨੇ ਵਜੇ ਤੁਸੀਂ ਦੱਸਿਆ?
ਪ੍ਰਸ਼ਾਸਨ ਨੂੰ ਅਸੀਂ ਜਦੋਂ ਉੱਠੇ, ਬਾਹਰ ਨਿਕਲੇ ਤਾਂ ਦੇਖੇ ਸੀਗੇ ਚਾਰੇ ਪਾਸੇ ਫੈਲੇ, ਤਾਂ ਅਸੀਂ ਇਕੱਠਾ ਕੀਤਾ ਅਤੇ ਪਹਿਲਾਂ ਸਰਪੰਚ ਨੂੰ ਅਸੀਂ ਦੱਸਿਆ ਜੀ। ਉਹ ਆਏ ਸੀਗੇ ਨੇ ਸੱਤ ਵਜੇ ਤੱਕ ਆਏ ਸੀਗੇ, ਤਾਂ ਸਾਰੇ ਉਹਨਾਂ ਨੂੰ ਸੱਤ ਵਜੇ, ਅੱਠ ਵਜੇ ਸਾਰਿਆਂ ਨੂੰ ਮਾਲੂਮ ਚੱਲਿਆ ਜੀ।
ਕੋਈ ਨੁਕਸਾਨ ਵਗੈਰਾ ਤੇ ਨਹੀਂ ਕਿਸੇ ਦਾ ਹੈਗਾ?
ਨਹੀਂ ਨਹੀਂ, ਕਿਸੇ ਦਾ ਕੁਛ ਨੁਕਸਾਨ ਨਹੀਂ ਹੋਇਆ।
ਇਹ ਕਿੱਦਾਂ ਅਲੱਗ-ਅਲੱਗ ਟੁਕੜੇ ਡਿੱਗੇ ਆ ਕੇ?
ਹਾਂਜੀ, ਅਲੱਗ ਅਲੱਗ ਟੁਕੜੇ ਡਿੱਗੇ ਸੀਗੇ, ਚਾਰੇ ਪਾਸੇ ਫੈਲੇ ਹੋਏ ਸੀਗੇ। ਕਈ ਖੇਤਾਂ ਦੇ ਵਿੱਚ ਸੀ ਅਤੇ ਇੱਕ ਥਾਂ ਥਾਂ 'ਤੇ ਸੀ, ਬਾਬਾ ਦੇ ਥਾਂ 'ਤੇ ਸੀਗੇ ਅਤੇ ਕਈਆਂ ਦੇ ਬਾਕੀ ਦੇ ਘਰ ਦੇ ਵਿੱਚ ਵੀ ਸੀ ਗਏ ਸੀਗੇ।
ਇਹ ਇਹ ਜਿਹੜੇ ਟੁਕੜੇ ਡਿੱਗੇ ਆ, ਇਹ ਸਾਰੇ ਤੁਹਾਡੇ ਘਰ ਦੇ ਵਿੱਚ ਹੀ ਡਿੱਗੇ?
ਨਹੀਂ ਨਹੀਂ, ਇਹ ਚਾਰੇ ਪਾਸੇ ਫੈਲੇ ਸੀ, ਅਸੀਂ ਇਕੱਠਾ ਕੀਤਾ ਹੈ।
ਇਕੱਠੇ ਕੀਤੇ ਹੋਏ?
ਹਾਂਜੀ।
ਠੀਕ ਹੈ।